ਅੱਜ ਅਸੀਂ ਜਿਸ ਮਸਲੇ ਬਾਰੇ ਗੱਲ ਕਰਨ ਜਾ ਰਹੇ ਹਾਂ, ਜੋ ਨਗਰ ਕੌਂਸਲ ਜਗਰਾਉਂ ਦੀ ਬਿਨਾਂ ਮਨਜ਼ੂਰੀ ਤੋਂ ਇੱਕ ਨਜਾਇਜ਼ ਉਸਾਰੀ ਦਾ ਮਾਮਲਾ ਹੈਗਾ। ਜੋ ਇਹ ਮਾਮਲਾ ਵਾ, ਇਹ ਜਗਰਾਉਂ ਦੇ ਕੱਚੇ ਮਾਲਕ ਰੋਡ ਤੇ ਇੱਕ ਸਕੈਨ ਸੈਂਟਰ ਹੈਗਾ, ਜਿਸ ਦਾ ਨਾਮ ਹੈਗਾ ਦੀਦਾਰ ਸਕੈਨ ਸੈਂਟਰ। ਇਸ ਸੰਬੰਧੀ ਸਾਨੂੰ ਜੋ ਜਾਣਕਾਰੀ ਮਿਲੀ ਸੀ ਸਾਡੇ ਸੂਤਰਾਂ ਤੋਂ, ਵੀ ਸਾਨੂੰ ਪਤਾ ਲੱਗਾ ਸੀਗਾ ਵੀ ਜੋ ਇਹਦੀ ਉਸਾਰੀ ਹੋਈ ਹੈਗੀ ਆ, ਨਾਲ ਕੋਈ ਹੋਰ ਵੀ ਇਹਨਾਂ ਨੇ ਕੋਈ ਲੈਂਟਰ ਪਾਇਆ ਹੈਗਾ, ਵੀ ਉਹਦੀ ਇਹਨਾਂ ਨੇ ਨਗਰ ਕੌਂਸਲ ਵੱਲੋਂ ਕੋਈ ਮਨਜ਼ੂਰੀ ਨਹੀਂ ਲਈ, ਜਾਣੀ ਕਿ ਨਕਸ਼ਾ ਨਹੀਂ ਬਣਵਾਇਆ ਗਿਆ। ਨਕਸ਼ਾ ਨਗਰ ਕੌਂਸਲ ਤੋਂ ਪਾਸ ਹੁੰਦਾ ਹੈਗਾ, ਫਿਰ ਕੋਈ ਵੀ ਆਪਾਂ ਉਸਾਰੀ ਕਰਦੇ ਹੈਗੇ ਆ। ਜੋ ਜਗਰਾਉਂ ਦੇ ਵਿੱਚ ਸਿੰਘ ਰੰਧਾਵਾ, ਉਹਨਾਂ ਨੂੰ ਇਸ ਦੀ ਜਾਣਕਾਰੀ ਦਿੱਤੀ ਹੈਗੀ ਆ। ਉਹਨਾਂ ਨੇ ਨਗਰ ਕੌਂਸਲ ਵੱਲੋਂ ਇੱਕ ਨੋਟਿਸ ਵੀ ਉਹਨਾਂ ਨੂੰ ਭੇਜਿਆ ਹੈਗਾ ਤੇ ਉਹਨਾਂ ਨੇ ਕਿਹਾ ਹੈਗਾ, ਜੋ ਨੋਟਿਸ ਹੈਗਾ, ਜੋ ਸਾਨੂੰ ਜਾਣਕਾਰੀ ਮਿਲੀ ਹੈਗੀ ਆ ਜਾਂ ਜੋ EO ਸੀਗੇ ਸੁਖਦੇਵ ਸਿੰਘ ਰੰਧਾਵਾ, ਉਹਨਾਂ ਨੇ ਦੱਸਿਆ ਹੈਗਾ ਜੋ ਨੋਟਿਸ ਹੈਗਾ ਉਹਨਾਂ ਨੇ ਰਿਸੀਵ ਕਰ ਲਿਆ ਹੈਗਾ ਤੇ
ਲਿਆ ਕਿਉਂ ਨਹੀਂ ਉਹਨੇ? ਮੈਨੂੰ ਤਾਂ ਕਹਿੰਦਾ ਮਿਲ ਗਿਆ।
ਨਾ ਨਾ, ਕਹਿੰਦਾ ਰਿਸੀਵ ਹੀ ਨਹੀਂ ਕੀਤਾ ਉਹਨੇ ਹੋਟਲ। ਮੈਨੂੰ ਕਹਿੰਦਾ ਦੁਪਹਿਰੇ ਨੋਟਿਸ ਵੀ ਉਹ ਕਹਿੰਦਾ 2-3 ਦਿਨਾਂ ਤੱਕ ਮਿਲਦੇ ਆ ਨਕਸ਼ਾ।
ਕੋਈ ਨੀ ਚਸਪਾ ਦਿੰਦੇ, ਨਹੀਂ ਲੈਂਦਾ ਤਾਂ ਫਿਰ ਚਸਪਾ ਕਰ ਦਿੰਦੇ।
ਅਤੇ ਫਿਰ ਤੁਹਾਡੇ ਵੱਲੋਂ ਕੀ ਪਾਈਏ ਵਰਜਨ ਫਿਰ ਖਬਰ 'ਚ?
ਨੋਟਿਸ ਜਾਰੀ ਕਰ ਦਿੱਤਾ ਗਿਆ ਬਿਨਾਂ ਪ੍ਰਵਾਨਗੀ ਤੋਂ ਕੀਤਾ।
ਠੀਕ ਆ, ਠੀਕ।
ਸੋਚਣ ਵਾਲੀ ਗੱਲ ਇਹ ਹੈਗੀ ਆ ਵੀ ਨਗਰ ਕੌਂਸਲ ਕੋਲੇ ਕੀ ਇਹਦਾ ਰਿਕਾਰਡ ਨਹੀਂ ਹੈਗਾ? ਇਹਦਾ ਰਿਕਾਰਡ ਉਹਨਾਂ ਕੋਲੇ ਜ਼ਰੂਰ ਹੈਗਾ ਤੇ ਪਰ ਫਿਰ ਵੀ ਉਹ ਨਗਰ ਕੌਂਸਲ ਵੱਲੋਂ ਇੱਕ ਨੋਟਿਸ ਭੇਜਿਆ ਜਾਂਦਾ ਹੈਗਾ। ਤੇ ਦੂਜੀ ਗੱਲ, ਅਸੀਂ ਨਗਰ ਕੌਂਸਲ ਦੇ ਜੋ ਪ੍ਰਧਾਨ ਹੈਗੇ ਆ ਜਤਿੰਦਰਪਾਲ ਰਾਣਾ ਜੀ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਆ। ਉਹਨਾਂ ਨੇ ਕਿਹਾ ਵੀ ਜੋ ਦੀਦਾਰ ਸਕੈਨ ਸੈਂਟਰ ਹੈਗਾ, ਮੇਰੀ ਉਹਨਾਂ ਨਾਲ ਗੱਲ ਹੋਈ ਹੈਗੀ ਆ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ ਹੈਗਾ ਵੀ ਨਕਸ਼ਾ ਨਹੀਂ ਪਾਸ ਕਰਵਾਇਆ ਗਿਆ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਹੈਗਾ ਵੀ ਨਕਸ਼ਾ ਇਹਦਾ ਉਹਨਾਂ ਕੋਲੇ ਹੈਗਾ ਤੇ ਮੈਂ ਉਹਨਾਂ ਨੂੰ ਕਹਿ ਚੁੱਕਾ ਹੈਗਾ ਜੀ ਵੀ ਨਕਸ਼ਾ ਨਗਰ ਕੌਂਸਲ ਵਿੱਚ ਤੁਸੀਂ ਦਿਖਾਓ ਆ ਕੇ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈਗੀ ਆ। ਤਾਂ ਸਾਨੂੰ ਉਹਨਾਂ ਨੇ ਭਰੋਸਾ ਦਿੱਤਾ ਹੈਗਾ ਵੀ ਜੇ ਦੀਦਾਰ ਸਕੈਨ ਸੈਂਟਰ ਦੇ ਮਾਲਕ ਸਾਨੂੰ ਨਕਸ਼ਾ ਨਹੀਂ ਦਿਖਾਉਂਦੇ ਤਾਂ ਅਸੀਂ ਉਸ ਨੂੰ ਮੰਨ ਲਵਾਂਗੇ ਕਿ ਨਕਸ਼ਾ ਇਹਨਾਂ ਕੋਲੇ ਨਹੀਂ ਹੈਗਾ, ਤਾਂ ਉਸ ਸੰਬੰਧੀ ਅਸੀਂ ਇਹਨਾਂ ਤੇ ਜ਼ਰੂਰ ਕਾਰਵਾਈ ਕਰਾਂਗੇ।
ਹੈਲੋ।
ਹੈਲੋ,
ਹਾਂਜੀ ਵੀਰ ਜੀ।
ਹਾਂਜੀ, ਆਪਣੇ ਕਰਾ ਦਿਓ।
ਹੈਲੋ।
ਦੀਦਾਰ ਸਕੈਨ ਸੈਂਟਰ ਨਾ ਆਪਣਾ?
ਹਾਂਜੀ, ਦੱਸੋ ਜੀ।
ਹਾਂਜੀ, ਮੈਂ ਪੱਤਰਕਾਰ ਰਾਜ ਗਾਲਬ ਗੱਲ ਕਰਦਾ ਜੀ।
ਹਾਂਜੀ, ਠੀਕ ਹੈ ਜੀ, ਦੱਸੋ।
ਇਹ ਸਰ ਜਿਹੜਾ ਸਕੈਨ ਸੈਂਟਰ ਤੁਹਾਡਾ ਬਣਿਆ ਹੈਗਾ ਜੀ, ਇਹਦੀ ਮਨਜ਼ੂਰੀ ਤੁਸੀਂ ਲਈ ਹੈਗੀ ਜੀ ਨਗਰ ਕੌਂਸਲ ਦੀ?
ਤੁਸੀਂ ਏਦਾਂ ਕਰਿਓ, ਕਮੇਟੀ 'ਚ ਜਾ ਕੇ ਗੱਲ ਕਰੋ, ਪ੍ਰਧਾਨ ਸਾਹਿਬ ਨੂੰ ਮਿਲ ਲਿਓ।
ਜੀ। ਨਹੀਂ ਨਹੀਂ, ਕੱਲ੍ਹ ਨੋਟਿਸ ਵੀ ਆਇਆ ਨਾ ਤੁਹਾਨੂੰ। ਹੈਲੋ। ਹੁਣ ਵੇਖਣਾ ਹੋਵੇਗਾ ਵੀ ਨਗਰ ਕੌਂਸਲ ਉਹਨਾਂ ਤੇ ਕੋਈ ਕਾਰਵਾਈ ਕਰਦਾ ਜਾਂ ਨਹੀਂ।